ਭਈਆ ਰਾਣੀ ਤੇ ਪੰਜਾਬਣ ਲੜ ਪਈ। हमारे मुन्ना को आग दिखाती है, काट के मुंडी नदिया में फेंक दूंगी, लाश भी नहीं मिलेगी। ਬਕ ਬੁੜਬਕ। ਅੱਗੋਂ ਪੰਜਾਬਣ ਕਹਿੰਦੀ ਹੈ, ਦੇਖ ਕਿਵੇਂ ਕੁੱਤਿਆਂ ਵਾਂਗੂ ਭੌਂਕਣ ਲੱਗੀ ਹੈ, ਮਾਰ ਮਾਰ ਲਪੇੜੇ ਬੂਥਾ ਭੰਨ ਦੂੰ। ਭੈੜੇ ਬੂਥੇ ਵਾਲੀ, ਬਹਿ ਜਾ ਬੇੜਾ ਤੇਰਾ, ਮੈਨੂੰ ਮਾਰਨ ਨੂੰ ਫਿਰਦੀ ਹੈ ਚਮਕਾਦੜ ਦੀ ਸ਼ਕਲ ਵਾਲੀ। ਇੱਕ ਚੋਰ ਚੋਰੀ ਕਰਕੇ ਭੱਜ ਗਿਆ, ਉਹਦੇ ਪਿੱਛੇ ਸਾਰਾ ਪਿੰਡ ਪੈ ਗਿਆ। ਚੋਰ ਦਰਖਤ ਉੱਤੇ ਚੜ ਗਿਆ, ਸਾਰਾ ਪਿੰਡ ਇਕੱਠਾ ਹੋ ਗਿਆ। ਚੋਰ ਕਹਿੰਦਾ, ਕਦੇ ਚੋਰ ਨਹੀਂ ਦੇਖਿਆ, ਚਲੋ ਆਪਣੇ ਆਪਣੇ ਘਰ।
ਪੰਜਾਬ ਦੀ ਰਾਜਧਾਨੀ ਕਿਹੜੀ ਹੈ?
ਜੀ ਅੰਮ੍ਰਿਤਸਰ।
ਅੰਮ੍ਰਿਤਸਰ, ਵਾਹ ਜੀ ਵਾਹ। ਸੋਚ ਲੈ ਇੱਕ ਵਾਰੀ ਫੇਰ ਸੋਚ ਲੈ।
ਜਲੰਧਰ ਜੀ, ਜਲੰਧਰ।
ਹਾਂ, ਜਲੰਧਰ। ਇੱਕ ਵਾਰੀ ਹੋਰ ਸੋਚ ਲੈ, ਦੇਖ ਲੈ ਫਿਰ, ਨਹੀਂ ਤਾਂ ਬੁੜਕੂ ਕਿਵੇਂ ਤੇਰੇ।
ਜੀ ਲੁਧਿਆਣਾ, ਲੁਧਿਆਣਾ।
ਹਾਂ, ਲੁ- ਲੁਧਿਆਣਾ, ਲੁਧਿਆਣਾ, ਲੁ- ਲੁਧਿਆਣਾ। ਇੱਕ ਵਾਰੀ ਹੋਰ ਚਾਂਸ ਦਿੱਤਾ, ਦੱਸ।
ਜੀ ਸਮਰਾਲਾ।
ਹਾਂ, ਸਮਰਾਲਾ, ਸਮ- ਸਮਰਾਲਾ ਨਹੀਂ ਹੈਗਾ। ਇੱਕ ਵਾਰੀ, ਇੱਕ ਵਾਰੀ ਹੋਰ ਸੋਚ ਤੂੰ।
ਜੀ ਮੋਰਿੰਡਾ, ਮੋਰਿੰਡਾ।
ਆਹ ਮੋਰਿੰਡਾ, ਮੋਰਿੰਡਾ, ਮੋਰਿੰਡਾ ਤੈਨੂੰ ਕਿਹਨੇ ਕਿਹਾ?
ਜੀ ਬਸ ਕਰੋ ਜੀ।
ਇਹ ਨਹੀਂ, ਬੱਸ ਨਹੀਂ, ਜਿੰਨੀ ਦੇਰ ਤੱਕ ਪੁੱਤ ਚੰਡੀਗੜ੍ਹ ਨਹੀਂ ਆ ਜਾਂਦਾ ਨਾ, ਤੇਰੇ ਤੇ ਬੱਸ ਨਹੀਂ ਹੋਣੀ।
ਬਾਈ ਜੀ, ਪੰਜਾਬੀਆਂ ਕੋਲ ਹਰ ਮੁਸੀਬਤ ਦਾ ਹੱਲ ਹੈ। ਚਾਹੇ ਕਹਿ ਦੋ ਮੇਰੀ ਨੌਕਰੀ ਚਲ ਗਈ, ਚਾਹੇ ਕਹਿ ਦੋ ਮੇਰੇ ਕੋਲ ਪੈਸੇ ਨਹੀਂ ਹੈਗੇ, ਚਾਹੇ ਕਹਿ ਦੋ ਮੇਰੀ ਘਰ ਵਾਲੀ ਨਾਲ ਲੜਾਈ ਹੋ ਗਈ, ਚਾਹੇ ਕਹਿ ਦੋ ਮੈਂ ਬਿਮਾਰ ਹਾਂ, ਉਹਨਾਂ ਕੋਲ ਬਸ ਇੱਕੋ ਹੀ ਜਵਾਬ ਹੈ, ਆ ਜਾ ਬੈਠੀਏ ਦੋ ਦੋ ਲਾਈਏ। ਹਾਏ ਹਾਏ ਕਿਸਮਤ ਖੋਟੀ, ਮੈਨੂੰ ਮਿਲ ਗਈ ਇਹੋ ਜਿਹੀ ਵੋਟੀ, ਜਿਹੜੀ ਰੋਟੀ ਉਹ ਬਣਾਏ ਉਹਨੂੰ ਕੁੱਤਾ ਵੀ ਨਾ ਖਾਏ।
ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਉਹ ਲਵਲੀ ਜੀ, ਲਵਲੀ ਨਾਲ ਲੱਗੀ, ਲਵਲੀ।
ਓ ਟਿਲ ਜਾ, ਟਿਲ ਜਾ, ਟਿਲ ਜਾ, ਟਿਲ ਜਾ।
ਚੱਲ।
ਓ ਲਵਲੀ ਦੀ ਮਾਂ।
ਉਹ ਲਵਲੀ ਦੀ।
ਬਾਈ, ਬਾਈ, ਟੱਪ ਟੱਪ। ਮੈਂ ਕਿਉਂ ਟੱਪਾਂ? ਨਹੀਂ ਬਾਈ, ਟੱਪ। ਟੱਪ ਤਾਂ ਬਾਥਰੂਮ ਵਿੱਚ ਹੈ। ਨਹੀਂ ਬਾਈ, ਟੱਪ। ਕਿੱਥੇ ਆ ਟੱਪ?